ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਖੇਡਾਂ ਦੀ ਦੁਨੀਆ ਵਿੱਚ ਇੱਕੋ ਵੇਲੇ ਕਈ ਖੇਡ ਮੁਕਾਬਲੇ ਚੱਲ ਰਹੇ ਨੇ ਅਤੇ ਕਈ ਹੋਰ ਵੱਡੇ ਮੁਕਾਬਲੇ ਵੀ ਸ਼ੁਰੂ ਹੋਣ ਲਈ ਤਿਆਰ ਨੇ। ਪਿਛਲੇ ਕੁਝ ਦਿਨਾਂ ਦੀ ਹਰੇਕ ਖੇਡ ਸਰਗਰਮੀ ਅਤੇ ਖੇਡ ਜਾਣਕਾਰੀ ਅੱਜ ਦੇ ਇਸ ਤਾਜ਼ਾ ਅੰਕ ਜ਼ਰੀਏ ਆਪ ਤੱਕ ਪਹੁੰਚਾ ਰਹੇ ਹਾਂ। ਸੋ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ। ਸਭ ਤੋਂ ਪਹਿਲਾਂ ਦੇਸ਼ ਵਿੱਚ ਤਾਜ਼ਾ ਸ਼ੁਰੂ ਹੋਏ ਖੇਡ ਆਯੋਜਨ ਦੀ ਗੱਲ ਕਰਦੇ ਹਾਂ। ਦੇਸ਼ ਦੀ ਰਾਜਧਾਨੀ ਨਵੀਂ ਦਿੱਲੀ ਵਿਖੇ ਖੇਲੋ ਇੰਡੀਆ ਪੈਰਾ ਗੇਮਜ਼ ਵੀਹ ਸੌ ਤੇਈ ਦਾ ਉਦਘਾਟਨ ਹੋ ਗਿਆ ਹੈ। ਦੇਸ਼ ਦੇ ਬੱਤੀ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਅਤੇ ਸੇਵਾਵਾਂ ਖੇਡ ਬੋਰਡ ਦੇ ਚੌਦਾਂ ਸੌ ਤੋਂ ਵੱਧ ਖਿਡਾਰੀ ਨਵੀਂ ਦਿੱਲੀ ਵਿੱਚ ਦਸ ਤਰੀਕ ਤੋਂ ਸ਼ੁਰੂ ਹੋਈਆਂ ਅਤੇ ਸਤਾਰਾਂ ਦਸੰਬਰ ਤੱਕ ਤਿੰਨ ਸਥਾਨਾਂ ਉੱਤੇ ਚੱਲ ਰਹੀਆਂ ਇਹਨਾਂ ਖੇਡਾਂ ਜ਼ਰੀਏ ਮੁਕਾਬਲਾ ਕਰਨਗੇ। ਇਹਨਾਂ ਖੇਡਾਂ ਦਾ ਉਦਘਾਟਨੀ ਸਮਾਗਮ ਕੇ ਡੀ ਜਾਦਵ ਇੰਡੋਰ ਹਾਲ ਵਿੱਚ ਹੋਇਆ। ਕੇਂਦਰ ਸਰਕਾਰ ਵੱਲੋਂ ਦਿਵਿਆਂਗ ਲੋਕਾਂ ਦੀ ਭਲਾਈ ਲਈ ਕਈ ਵੱਡੇ ਪ੍ਰੋਜੈਕਟ ਸ਼ੁਰੂ ਕੀਤੇ ਗਏ ਨੇ, ਜਿਨ੍ਹਾਂ ਦਾ ਅਹਿਮ ਹਿੱਸਾ ਮੰਨੀਆਂ ਜਾਂਦੀਆਂ ਨੇ ਖੇਲੋ ਇੰਡੀਆ ਪੈਰਾ ਗੇਮਜ਼ ਵੀਹ ਸੌ ਤੇਈ। ਆਪਣੀ ਕਿਸਮ ਦੀਆਂ ਇਹ ਪਹਿਲੀਆਂ ਖੇਲੋ ਇੰਡੀਆ ਪੈਰਾ ਖੇਡਾਂ ਦੇਸ਼ ਦੀ ਰਾਜਧਾਨੀ ਦਿੱਲੀ ਦੀਆਂ ਤਿੰਨ ਵੱਖ-ਵੱਖ ਥਾਵਾਂ ਇੰਦਰਾ ਗਾਂਧੀ ਸਟੇਡੀਅਮ, ਜਵਾਹਰ ਲਾਲ ਨਹਿਰੂ ਸਟੇਡੀਅਮ ਅਤੇ ਕਰਨੀ ਸਿੰਘ ਸ਼ੂਟਿੰਗ ਰੇਂਜ ਵਿੱਚ ਕਰਵਾਈਆਂ ਜਾ ਰਹੀਆਂ ਨੇ। ਇਹਨਾਂ ਖੇਡਾਂ ਤਹਿਤ ਕੁੱਲ ਸੱਤ ਪੈਰਾ ਖੇਡਾਂ ਐਥਲੈਟਿਕਸ, ਨਿਸ਼ਾਨੇਬਾਜ਼ੀ, ਤੀਰਅੰਦਾਜ਼ੀ, ਫੁੱਟਬਾਲ, ਬੈਡਮਿੰਟਨ, ਟੇਬਲ ਟੈਨਿਸ ਅਤੇ ਵੇਟ ਲਿਫਟਿੰਗ ਵਿੱਚ ਮੁਕਾਬਲੇ ਆਯੋਜਿਤ ਕੀਤੇ ਜਾ ਰਹੇ ਨੇ। ਭਾਰਤ ਦੇ ਕੁਝ ਚੋਟੀ ਦੇ ਅੰਤਰਰਾਸ਼ਟਰੀ ਪੈਰਾ ਸਟਾਰ ਖਿਡਾਰੀ ਜਿਵੇਂ ਕਿ ਸ਼ੀਤਲ ਦੇਵੀ, ਭਾਵਨਾ ਪਟੇਲ, ਅਸ਼ੋਕ ਪ੍ਰਮੋਦ ਭਗਤ ਇਸ ਖੇਡ ਮੁਕਾਬਲੇ ਵਿੱਚ ਹਿੱਸਾ ਲੈ ਰਹੇ ਨੇ। ਖੇਲੋ ਇੰਡੀਆ ਯੂਥ ਗੇਮਸ ਅਤੇ ਖੇਲੋ ਇੰਡੀਆ ਯੂਨੀਵਰਸਿਟੀ ਖੇਡਾਂ ਦੀ ਸ਼ਾਨਦਾਰ ਸਫਲਤਾ ਤੋਂ ਬਾਅਦ ਹੁਣ ਖੇਲੋ ਇੰਡੀਆ ਪੈਰਾ ਖੇਡਾਂ ਦਾ ਆਯੋਜਨ ਵੱਡੇ ਪੱਧਰ ਉੱਤੇ ਕੀਤਾ ਜਾ ਰਿਹਾ ਹੈ। ਪਹਿਲੀ ਵਾਰ ਕਰਵਾਈਆਂ ਜਾ ਰਹੀਆਂ ਖੇਲੋ ਇੰਡੀਆ ਪੈਰਾ ਖੇਡਾਂ ਨੂੰ ਲੈ ਕੇ ਰਾਸ਼ਟਰੀ ਰਾਜਧਾਨੀ ਵਿੱਚ ਤਿਉਹਾਰ ਵਰਗਾ ਮਾਹੌਲ ਬਣਿਆ ਹੋਇਆ ਹੈ। ਹਫ਼ਤਾ ਭਰ ਚੱਲਣ ਵਾਲਾ ਇਹ ਖੇਡ ਮੇਲਾ ਮਨੁੱਖੀ ਸਨਮਾਨ ਦੇ ਨਾਲ-ਨਾਲ ਸਭ ਦੀ ਭਰਵੀਂ ਸ਼ਮੂਲੀਅਤ ਦਾ ਪ੍ਰਤੀਕ ਵੀ ਬਣ ਰਿਹਾ ਹੈ। ਸ਼ੁਰੂਆਤੀ ਮੈਚਾਂ ਦੀ ਜੇਕਰ ਗੱਲ ਹੋਵੇ ਤਾਂ ਪੰਜਾਬ ਦੇ ਖਿਡਾਰੀਆਂ ਨੇ ਕਾਫੀ ਵਧੀਆ ਪ੍ਰਦਰਸ਼ਨ ਕੀਤਾ ਅਤੇ ਕਈ ਮੈਡਲ ਜਿੱਤੇ ਨੇ।
ਕੌਮੀ ਖੇਡ ਹਾਕੀ ਬਾਰੇ ਤਾਜ਼ਾ ਜਾਣਕਾਰੀ ਹਾਸਲ ਕਰਦੇ ਹਾਂ। ਐਫ ਆਈ ਐਚ ਮਹਿਲਾ ਜੂਨੀਅਰ ਵਿਸ਼ਵ ਕੱਪ ਵੀਹ ਸੌ ਤੇਈ ਦੇ ਮੁਕਾਬਲੇ ਦੱਖਣ ਅਮਰੀਕੀ ਦੇਸ਼ ਚਿੱਲੀ ਵਿਖੇ ਮੁਕੰਮਲ ਹੋ ਗਏ ਨੇ। ਫਾਈਨਲ ਵਿੱਚ ਨੈਦਰਲੈਂਡਸ ਦੀ ਟੀਮ ਨੇ ਅਰਜਨਟੀਨਾ ਨੂੰ ਹਰਾ ਕੇ ਆਪਣਾ ਪੰਜਵਾਂ ਖਿਤਾਬ ਜਿੱਤਿਆ ਹੈ, ਜਦਕਿ ਬੈਲਜੀਅਮ ਦੀ ਟੀਮ ਤੀਜੇ ਸਥਾਨ ਉੱਤੇ ਰਹੀ। ਇਸ ਦਰਮਿਆਨ ਇੱਕ ਰੋਮਾਂਚਕ ਮੈਚ ਵਿੱਚ ਭਾਰਤੀ ਜੂਨੀਅਰ ਮਹਿਲਾ ਹਾਕੀ ਟੀਮ ਨੇ ਅਮਰੀਕਾ ਨੂੰ ਪੈਨਲਟੀ ਸ਼ੂਟ ਆਊਟ ਵਿੱਚ ਤਿੰਨ ਦੋ ਨਾਲ ਹਰਾ ਕੇ ਇਸ ਟੂਰਨਾਮੈਂਟ ਵਿੱਚ ਨੌਵਾਂ ਸਥਾਨ ਹਾਸਲ ਕੀਤਾ। ਨਿਰਧਾਰਤ ਸਮੇਂ ਤੱਕ ਦੋਵੇਂ ਟੀਮਾਂ ਦੋ ਦੋ ਨਾਲ ਬਰਾਬਰੀ ਉੱਤੇ ਸਨ, ਜਿਸ ਤੋਂ ਬਾਅਦ ਪੈਨਲਟੀ ਸ਼ੂਟ ਆਊਟ ਵਿੱਚ ਭਾਰਤ ਨੇ ਮੁਕਾਬਲਾ ਆਪਣੇ ਪੱਖ ਵਿੱਚ ਕੀਤਾ। ਪੈਨਲਟੀ ਸ਼ੂਟ ਆਊਟ ਵਿੱਚ ਵੀ ਇੱਕ ਸਮੇਂ ਦੋਵੇਂ ਟੀਮਾਂ ਬਰਾਬਰੀ ਉੱਤੇ ਚੱਲ ਰਹੀਆਂ ਸਨ। ਬਾਅਦ ਵਿੱਚ ਭਾਰਤ ਦੀ ਗੋਲਕੀਪਰ ਮਾਧੁਰੀ ਕਿੰਡੋ ਨੇ ਸ਼ਾਨਦਾਰ ਬਚਾਅ ਕੀਤਾ। ਉੱਥੇ ਹੀ ਨੌਜਵਾਨ ਖਿਡਾਰਨ ਪਿਸਲ ਨੇ ਠਹਿਰਾਓ ਨਾਲ ਖੇਡਦੇ ਹੋਏ ਆਪਣੀ ਸ਼ਾਟ ਨੂੰ ਗੋਲ ਵਿੱਚ ਤਬਦੀਲ ਕਰਕੇ ਭਾਰਤ ਨੂੰ ਤਿੰਨ ਦੋ ਨਾਲ ਮੈਚ ਜਿੱਤਣ ਵਿੱਚ ਮਦਦ ਕੀਤੀ। ਦੂਜੇ ਬੰਨੇ ਪੁਰਸ਼ਾਂ ਦੇ ਜੂਨੀਅਰ ਵਿਸ਼ਵ ਕੱਪ ਵਿੱਚ ਵੀ ਭਾਰਤੀ ਨੌਜਵਾਨ ਟੀਮ ਵਧੀਆ ਖੇਡ ਰਹੀ ਹੈ ਅਤੇ ਫੈਸਲਾਕੁਨ ਮੋੜ ਤੱਕ ਪਹੁੰਚੀ। ਭਾਰਤੀ ਹਾਕੀ ਟੀਮਾਂ ਲਈ ਅਗਲੀ ਚੁਣੌਤੀ ਦੀ ਜੇਕਰ ਗੱਲ ਤੁਹਾਨੂੰ ਦੱਸੀਏ ਤਾਂ ਉੱਥੇ ਵੀ ਕਾਫੀ ਅਹਿਮ ਜਾਣਕਾਰੀ ਹਾਸਲ ਕਰਨੀ ਬਣਦੀ ਹੈ। ਭਾਰਤੀ ਪੁਰਸ਼ ਅਤੇ ਮਹਿਲਾ ਹਾਕੀ ਟੀਮਾਂ ਪੰਜ ਦੇਸ਼ਾਂ ਦਾ ਟੂਰਨਾਮੈਂਟ ਖੇਡਣ ਲਈ ਯੂਰਪੀ ਦੇਸ਼ ਸਪੇਨ ਲਈ ਰਵਾਨਾ ਹੋਈਆਂ ਨੇ। ਇਸ ਟੂਰਨਾਮੈਂਟ ਦੌਰਾਨ ਪੁਰਸ਼ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਦੀਆਂ ਨਜ਼ਰਾਂ ਐਫ ਆਈ ਐਚ ਰੈਂਕਿੰਗ ਵਿੱਚ ਸੁਧਾਰ ਕਰਨ ਉੱਤੇ ਲੱਗੀਆਂ ਹੋਣਗੀਆਂ, ਜਦਕਿ ਮਹਿਲਾ ਟੀਮ ਦੀ ਕਪਤਾਨ ਗੋਲਕੀਪਰ ਸਵਿਤਾ ਪੂਨੀਆ ਅਗਲੇ ਮਹੀਨੇ ਹੋਣ ਵਾਲੇ ਓਲੰਪਿਕ ਕੁਆਲੀਫਾਇਰ ਤੋਂ ਪਹਿਲਾਂ ਸਾਰੀਆਂ ਕਮੀਆਂ ਪੇਸ਼ੀਆਂ ਦੂਰ ਕਰਨ ਉੱਤੇ ਧਿਆਨ ਕੇਂਦਰਿਤ ਕਰੇਗੀ। ਦੋਵੇਂ ਟੀਮਾਂ ਸਪੇਨ ਖਿਲਾਫ ਮੁਹਿੰਮ ਦਾ ਆਗਾਜ਼ ਕਰਨਗੀਆਂ ਤੇ ਇਸ ਉਪਰੰਤ ਅਗਲੇ ਮੈਚ ਵੀ ਖੇਡਣਗੀਆਂ। ਪੁਰਸ਼ ਟੀਮ ਲਈ ਇਹ ਦੌਰਾ ਵੀਹ ਸੌ ਤੇਈ ਚੌਵੀ ਹਾਕੀ ਪ੍ਰੋ ਲੀਗ ਸੈਸ਼ਨ ਦੀ ਤਿਆਰੀ ਲਈ ਵੀ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ। ਇਸ ਤਹਿਤ ਭਾਰਤ ਦਾ ਮੁਕਾਬਲਾ ਸਪੇਨ, ਜਰਮਨੀ, ਫਰਾਂਸ ਅਤੇ ਬੈਲਜੀਅਮ ਨਾਲ ਹੋਵੇਗਾ। ਦੂਜੇ ਬੰਨੇ ਭਾਰਤ ਦੀ ਮਹਿਲਾ ਹਾਕੀ ਟੀਮ ਤੇਰਾਂ ਜਨਵਰੀ ਤੋਂ ਰਾਂਚੀ ਵਿੱਚ ਓਲੰਪਿਕ ਕੁਆਲੀਫਾਇਰ ਖੇਡੇਗੀ, ਜਿਸ ਦੀ ਤਿਆਰੀ ਲਈ ਇਹ ਟੂਰਨਾਮੈਂਟ ਯਾਨੀ ਸਪੇਨ ਵਾਲਾ ਟੂਰਨਾਮੈਂਟ ਕਾਫੀ ਅਹਿਮ ਹੋਵੇਗਾ। ਮਹਿਲਾ ਟੀਮ ਆਪਣੇ ਪਹਿਲੇ ਮੈਚ ਵਿੱਚ ਸਪੇਨ ਨਾਲ, ਫਿਰ ਸੋਲਾਂ ਦਸੰਬਰ ਨੂੰ ਬੈਲਜੀਅਮ ਨਾਲ, ਉੱਨੀ ਦਸੰਬਰ ਨੂੰ ਜਰਮਨੀ ਨਾਲ ਅਤੇ ਇੱਕੀ ਦਸੰਬਰ ਨੂੰ ਆਇਰਲੈਂਡ ਦੇ ਨਾਲ ਮੈਚ ਖੇਡੇਗੀ। ਭਾਰਤ ਦੀਆਂ ਦੋਹਾਂ ਹਾਕੀ ਟੀਮਾਂ ਲਈ ਇਹ ਮੁਕਾਬਲੇ ਕਾਫੀ ਅਹਿਮ ਨੇ ਅਤੇ ਇਹ ਸਾਰੇ ਮੈਚ ਸਪੇਨ ਦੇ ਵੈਲੈਂਸੀਆ ਸ਼ਹਿਰ ਵਿਖੇ ਖੇਡੇ ਜਾਣਗੇ।
ਦੇਸ਼ ਦੇ ਇੱਕ ਨੌਜਵਾਨ ਖਿਡਾਰੀ ਦੀ ਮਾਣਮੱਤੀ ਪ੍ਰਾਪਤੀ ਬਾਰੇ ਹੁਣ ਗੱਲ ਕਰਦੇ ਹਾਂ। ਬਿਲੀਅਰਡਸ ਅਤੇ ਸਨੂਕਰ ਖਿਡਾਰੀ ਮਲਕੀਤ ਸਿੰਘ ਨੇ ਦੱਖਣ ਭਾਰਤ ਦੇ ਚੇਨਈ ਵਿਖੇ ਰਾਸ਼ਟਰੀ ਬਿਲੀਅਰਡਸ ਅਤੇ ਸਨੂਕਰ ਚੈਂਪੀਅਨਸ਼ਿਪ ਦੇ ਫਾਈਨਲ ਵਿੱਚ ਜਿੱਤ ਹਾਸਲ ਕਰਕੇ ਨਵਾਂ ਰਾਸ਼ਟਰੀ ਰੈੱਡ ਸਨੂਕਰ ਪੁਰਸ਼ ਚੈਂਪੀਅਨ ਬਣਨ ਦਾ ਮਾਣ ਹਾਸਲ ਕੀਤਾ ਹੈ। ਮਲਕੀਤ ਸਿੰਘ ਨੇ ਰੇਲਵੇ ਖੇਡ ਪ੍ਰਬੰਧਨ ਬੋਰਡ ਦੇ ਏ ਪਾਂਡੂ ਰੰਗਈਆ ਨੂੰ ਬੈਸਟ ਆਫ ਤੇਰਾਂ ਫਰੇਮ ਦੇ ਫਾਈਨਲ ਵਿੱਚ ਸੱਤ ਪੰਜ ਨਾਲ ਹਰਾਇਆ। ਇਸ ਤੋਂ ਪਹਿਲਾਂ ਉਸ ਨੇ ਸੈਮੀਫਾਈਨਲ ਵਿੱਚ ਪਛੜਨ ਤੋਂ ਬਾਅਦ ਵਾਪਸੀ ਕਰਦੇ ਹੋਏ ਪੈਟਰੋਲੀਅਮ ਖੇਡ ਪ੍ਰਬੰਧਨ ਬੋਰਡ ਦੇ ਪ੍ਰਮੁੱਖ ਦਾਅਵੇਦਾਰ ਅਤੇ ਛੱਬੀ ਵਾਰ ਦੇ ਆਈ ਬੀ ਐਸ ਐਫ ਵਿਸ਼ਵ ਚੈਂਪੀਅਨ ਪੰਕਜ ਅਡਵਾਨੀ ਨੂੰ ਵੀ ਛੇ ਪੰਜ ਨਾਲ ਹਰਾਇਆ ਸੀ। ਸਾਬਕਾ ਚੈਂਪੀਅਨ ਪੰਕਜ ਅਡਵਾਨੀ ਦਾ ਹਾਰ ਜਾਣਾ ਭਾਰਤੀ ਖੇਡ ਜਗਤ ਲਈ ਹੈਰਾਨ ਕਰਨ ਵਾਲਾ ਨਤੀਜਾ ਰਿਹਾ, ਕਿਉਂਕਿ ਇੱਕ ਸਮੇਂ ਉਸ ਨੇ ਮੈਚ ਪੰਜ ਤਿੰਨ ਨਾਲ ਲਗਭਗ ਆਪਣੇ ਨਾਂ ਕਰ ਲਿਆ ਸੀ, ਪਰ ਮਲਕੀਤ ਸਿੰਘ ਨੇ ਆਖਰੀ ਤਿੰਨ ਫਰੇਮ ਉਨਾਹਠ ਸਿਫਰ, ਤਰਤਾਲੀ ਇੱਕ ਅਤੇ ਸਤਾਹਠ ਤੇਰਾਂ ਦੇ ਫਰਕ ਨਾਲ ਜਿੱਤ ਕੇ ਟੂਰਨਾਮੈਂਟ ਦਾ ਸਭ ਤੋਂ ਵੱਡਾ ਉਲਟਫੇਰ ਕੀਤਾ। ਜੇਤੂ ਰਹੇ ਨੌਜਵਾਨ ਖਿਡਾਰੀ ਮਲਕੀਤ ਸਿੰਘ ਬਾਰੇ ਤੁਹਾਨੂੰ ਕੁਝ ਹੋਰ ਜਾਣਕਾਰੀ ਦਈਏ ਤਾਂ ਉਸ ਨੇ ਪੰਕਜ ਅਡਵਾਨੀ ਅਤੇ ਲਕਸ਼ਮਣ ਰਾਵਤ ਦੇ ਨਾਲ ਕਿਰਗਿਸਤਾਨ ਵਿੱਚ ਸਾਲ ਦੋ ਹਜ਼ਾਰ ਸਤਾਰਾਂ ਦੀ ਏਸ਼ੀਅਨ ਟੀਮ ਸਨੂਕਰ ਚੈਂਪੀਅਨਸ਼ਿਪ ਵਿੱਚ ਵੀ ਗੋਲਡ ਮੈਡਲ ਜਿੱਤਿਆ ਸੀ। ਉਸ ਨੇ ਸਾਲ ਦੋ ਹਜ਼ਾਰ ਤਿੰਨ ਤੋਂ ਸਨੂਕਰ ਖੇਡਣਾ ਸ਼ੁਰੂ ਕੀਤਾ। ਉਸ ਨੂੰ ਇਸ ਖੇਡ ਦੇ ਕਿਸੇ ਵੀ ਰੂਪ ਵਿੱਚ ਰਾਸ਼ਟਰੀ ਖਿਤਾਬ ਜਿੱਤਣ ਵਾਲਾ ਪਹਿਲਾ ਖਿਡਾਰੀ ਹੋਣ ਦਾ ਮਾਣ ਪ੍ਰਾਪਤ ਹੋਇਆ, ਜਦੋਂ ਉਸ ਨੇ ਨੈਸ਼ਨਲ ਬਿਲੀਅਰਡਸ ਅਤੇ ਸਨੂਕਰ ਚੈਂਪੀਅਨਸ਼ਿਪ ਦੋ ਹਜ਼ਾਰ ਤੇਰਾਂ ਵਿੱਚ ਜੂਨੀਅਰ ਸਨੂਕਰ ਦਾ ਖਿਤਾਬ ਜਿੱਤ ਕੇ ਇਹ ਮੀਲ ਪੱਥਰ ਹਾਸਲ ਕੀਤਾ ਸੀ। ਹੁਣ ਤੁਹਾਨੂੰ ਬੈਡਮਿੰਟਨ ਦੀ ਖੇਡ ਦੀ ਤਾਜ਼ਾ ਗੱਲ ਸੁਣਾਉਂਦੇ ਹਾਂ। ਅਸ਼ਵਨੀ ਪੁਨੱਪਾ ਅਤੇ ਤਨੀਸ਼ਾ ਕ੍ਰਾਸਟੋ ਦੀ ਭਾਰਤ ਮਹਿਲਾ ਡਬਲਜ਼ ਜੋੜੀ ਨੇ ਸੁੰਗ ਸ਼ਾਓ ਯੁਨ ਅਤੇ ਯੂ ਚੀਏ ਹੁਈ ਦੀ ਚੀਨੀ ਤਾਈਪੇ ਦੀ ਜੋੜੀ ਨੂੰ ਸਿੱਧੇ ਸੈੱਟਾਂ ਵਿੱਚ ਹਰਾ ਕੇ ਗੁਹਾਟੀ ਮਾਸਟਰਜ਼ ਬੈਡਮਿੰਟਨ ਟੂਰਨਾਮੈਂਟ ਦਾ ਖਿਤਾਬ ਜਿੱਤਿਆ। ਇਸ ਖਿਤਾਬੀ ਜਿੱਤ ਦੀ ਖਾਸ ਗੱਲ ਇਹ ਹੈ ਕਿ ਅਸ਼ਵਨੀ ਪੁਨੱਪਾ ਅਤੇ ਤਨੀਸ਼ਾ ਕ੍ਰਾਸਟੋ ਦੀ ਇਸ ਜੋੜੀ ਦਾ ਇਹ ਦੂਜਾ ਸੁਪਰ ਸੌ ਖਿਤਾਬ ਹੈ। ਪਿਛਲੇ ਹਫ਼ਤੇ ਲਖਨਊ ਵਿੱਚ ਸੈਯਦ ਮੋਦੀ ਕੌਮਾਂਤਰੀ ਸੁਪਰ ਤਿੰਨ ਸੌ ਟੂਰਨਾਮੈਂਟ ਦੀ ਉਪ ਜੇਤੂ ਰਹੀ ਅਸ਼ਵਨੀ ਅਤੇ ਤਨੀਸ਼ਾ ਦੀ ਦੂਜਾ ਦਰਜਾ ਪ੍ਰਾਪਤ ਜੋੜੀ ਨੇ ਦੁਨੀਆ ਦੀ ਇਕਿਆਸੀਵੇਂ ਨੰਬਰ ਦੀ ਜੋੜੀ ਨੂੰ ਚਾਲੀ ਮਿੰਟ ਵਿੱਚ ਇੱਕੀ ਤੇਰਾਂ ਅਤੇ ਇੱਕੀ ਉੱਨੀ ਦੇ ਫਰਕ ਨਾਲ ਹਰਾਇਆ।
ਭਾਰਤੀ ਜੋੜੀ ਦਾ ਕੁੱਲ ਮਿਲਾ ਕੇ ਇਕੱਠਿਆਂ ਦਾ ਇਹ ਤੀਜਾ ਖਿਤਾਬ ਹੈ। ਇਸ ਜੋੜੀ ਨੇ ਇਸ ਤੋਂ ਪਹਿਲਾਂ Abu Dhabi masters super hundred ਅਤੇ ਨੈਟਸ ਕੌਮਾਂਤਰੀ ਚੈਲੰਜ ਦਾ ਖਿਤਾਬ ਵੀ ਜਿੱਤਿਆ ਸੀ। ਹੋਰ ਵੀ ਖਾਸ ਗੱਲ ਇਹ ਹੈ ਕਿ ਚੌਂਤੀ ਸਾਲਾ ਅਸ਼ਵਨੀ ਅਤੇ ਵੀਹ ਸਾਲਾਂ ਦੀ ਤਨੀਸ਼ਾ ਨੇ ਇਸ ਸਾਲ ਜਨਵਰੀ ਵਿੱਚ ਹੀ ਇਕੱਠੇ ਖੇਡਣਾ ਸ਼ੁਰੂ ਕੀਤਾ ਸੀ ਅਤੇ ਉਹ ਸਤੰਬਰ ਅਕਤੂਬਰ ਵਿੱਚ ਚੀਨ ਦੇ ਹੁਆਂਗਜ਼ੂ ਵਿੱਚ ਏਸ਼ੀਆਈ ਖੇਡਾਂ ਵਿੱਚ ਹਿੱਸਾ ਲੈਣ ਵਾਲੀ ਭਾਰਤੀ ਟੀਮ ਦਾ ਵੀ ਹਿੱਸਾ ਸਨ। ਇਸ ਜੋੜੀ ਦੀ ਕਾਮਯਾਬੀ ਨੇ ਭਾਰਤ ਲਈ ਭਵਿੱਖ ਵਿੱਚ ਵੀ ਕਈ ਵੱਡੇ ਟੂਰਨਾਮੈਂਟ ਖੇਡਣੇ ਨੇ। ਹੁਣ ਅੰਤਰਰਾਸ਼ਟਰੀ ਕ੍ਰਿਕਟ ਦੀ ਤਾਜ਼ਾ ਜਾਣਕਾਰੀ ਹਾਸਲ ਕਰਦੇ ਹਾਂ। ਭਾਰਤ ਦੇ ਦੱਖਣੀ ਅਫਰੀਕਾ ਦੌਰੇ ਦੇ ਨਾਲ-ਨਾਲ ਇਸ ਵੇਲੇ ਕਈ ਹੋਰ ਪਾਸੇ ਵੀ ਮੈਚ ਚੱਲ ਰਹੇ ਨੇ। ਇੰਗਲੈਂਡ ਅਤੇ ਵੈਸਟ ਇੰਡੀਜ਼ ਦੀ ਲੜੀ ਵੀ ਚੱਲ ਰਹੀ ਹੈ। ਇੰਗਲੈਂਡ ਵਿਰੁੱਧ ਪੰਜ ਘਰੇਲੂ ਟੀ ਟਵੰਟੀ ਮੈਚਾਂ ਦੀ ਲੜੀ ਤੋਂ ਪਹਿਲਾਂ ਵੈਸਟ ਇੰਡੀਜ਼ ਦੀ ਟੀਮ ਵਿੱਚ ਆਂਦਰੇ ਰਸਲ ਦੀ ਵਾਪਸੀ ਹੋਈ ਹੈ। ਆਂਦਰੇ ਰਸਲ ਆਖਰੀ ਵਾਰ ਸਾਲ ਵੀਹ ਸੌ ਇੱਕੀ ਵਿੱਚ ਸੰਯੁਕਤ ਅਰਬ ਅਮੀਰਾਤ ਅਤੇ ਓਮਾਨ ਵਿੱਚ ਟੀ ਟਵੰਟੀ ਕ੍ਰਿਕਟ ਵਿਸ਼ਵ ਕੱਪ ਵਿੱਚ ਵੈਸਟ ਇੰਡੀਜ਼ ਦੀ ਟੀਮ ਨਾਲ ਨਜ਼ਰ ਆਏ ਸੀ। ਟੀ ਟਵੰਟੀ ਦੇ ਧਾਕੜ ਬੱਲੇਬਾਜ਼ ਨੇ ਆਪਣੇ ਕੈਰੀਅਰ ਵਿੱਚ ਇੱਕ ਸੌ ਸਤਾਹਠ ਦੀ ਸਟ੍ਰਾਈਕ ਰੇਟ ਨਾਲ ਤਕਰੀਬਨ ਅੱਠ ਹਜ਼ਾਰ ਦੌੜਾਂ ਬਣਾਈਆਂ ਹੋਈਆਂ ਨੇ। ਨਵੀਂ ਟੀਮ ਵਿੱਚ ਉਸ ਦੇ ਨਾਲ ਮੈਥਿਊ ਫੋਰਡਰ ਦੀ ਵੀ ਵਾਪਸੀ ਹੋਈ ਹੈ, ਜਿਸ ਨੇ ਹਾਲ ਹੀ ਵਿੱਚ ਇੰਗਲੈਂਡ ਵਿਰੁੱਧ ਵਨਡੇ ਲੜੀ ਵਿੱਚ ਪ੍ਰਭਾਵਿਤ ਕੀਤਾ ਅਤੇ ਘਰੇਲੂ ਟੀ ਟਵੰਟੀ ਦੇ ਸੀਜ਼ਨ ਵਿੱਚ ਸਫਲਤਾ ਦੇ ਮਾਮਲੇ ਵਿੱਚ ਚੋਟੀ ਉੱਤੇ ਰਿਹਾ ਸੀ। ਰੋਵਮੈਨ ਪਾਵਲ ਤੇਰਾਂ ਦਸੰਬਰ ਤੋਂ ਸ਼ੁਰੂ ਹੋ ਕੇ ਬਾਈ ਦਸੰਬਰ ਨੂੰ ਖਤਮ ਹੋਣ ਵਾਲੀ ਪੰਜ ਮੈਚਾਂ ਦੀ ਲੜੀ ਵਿੱਚ ਕੈਰੇਬੀਆਈ ਟੀਮ ਦੀ ਅਗਵਾਈ ਕਰਨਗੇ। ਵਿਕਟਕੀਪਰ ਬੱਲੇਬਾਜ਼ ਸ਼ਾਈ ਹੋਪ ਨੂੰ ਉਪ ਕਪਤਾਨ ਬਣਾਇਆ ਗਿਆ। ਇਸ ਦੌਰਾਨ ਇੰਗਲੈਂਡ ਦੇ ਖਿਲਾਫ ਇੱਕ ਰੋਜ਼ਾ ਮੈਚਾਂ ਦੀ ਲੜੀ ਲਈ ਨਹੀਂ ਬੁਲਾਏ ਗਏ ਨਿਕੋਲਸ ਪੂਰਨ ਅਤੇ ਜੇਸਨ ਹੋਲਡਰ ਨੂੰ ਵੀ ਪੰਦਰਾਂ ਮੈਂਬਰੀ ਵੈਸਟ ਇੰਡੀਜ਼ ਟੀਮ ਵਿੱਚ ਸ਼ਾਮਲ ਕੀਤਾ ਗਿਆ। ਸਾਲ ਵੀਹ ਸੌ ਤੇਈ ਵਿੱਚ ਵੈਸਟ ਇੰਡੀਜ਼ ਲਈ ਆਖਰੀ ਘਰੇਲੂ ਟੀ ਟਵੰਟੀ ਲੜੀ ਇਹੀ ਲੜੀ ਹੋਵੇਗੀ, ਕਿਉਂਕਿ ਉਹ ਜੂਨ ਵੀਹ ਸੌ ਚੌਵੀ ਵਿੱਚ ਵੈਸਟ ਇੰਡੀਜ਼ ਅਤੇ ਅਮਰੀਕਾ ਵਿੱਚ ਹੋਣ ਵਾਲੇ ਆਈ ਸੀ ਸੀ ਪੁਰਸ਼ ਟੀ ਟਵੰਟੀ ਵਿਸ਼ਵ ਕੱਪ ਲਈ ਦੋ ਮੇਜ਼ਬਾਨ ਟੀਮਾਂ ਵਿੱਚੋਂ ਇੱਕ ਬਣਨ ਦੀ ਤਿਆਰੀ ਕਰ ਰਹੇ ਨੇ। ਉਧਰ ਆਸਟ੍ਰੇਲੀਆ ਵਿੱਚ ਚਰਚਿਤ ਅਤੇ ਤੇਜ਼ ਤਰਾਰ cricket league Big Bash League ਯਾਨੀ ਕਿ ਬੀ ਬੀ ਐਲ ਦੇ ਮੁਕਾਬਲੇ ਵੀ ਬੀਤੇ ਦਿਨੀ ਸ਼ੁਰੂ ਹੋ ਚੁੱਕੇ ਨੇ।
ਕ੍ਰਿਕਟ ਦੀ ਖੇਡ ਵਿੱਚ ਹੁਣ ਤੁਹਾਨੂੰ ਤਾਜ਼ਾ ਕੌਮਾਂਤਰੀ ਦਰਜਾਬੰਦੀ ਬਾਰੇ ਜਾਣਕਾਰੀ ਦਿੰਦੇ ਹਾਂ, ਜਿੱਥੇ ਤਾਜ਼ਾ ਸੂਚੀ ਜਾਰੀ ਹੋਈ ਹੈ ਅਤੇ ਉਸ ਵਿੱਚ ਭਾਰਤੀ ਖਿਡਾਰੀਆਂ ਦੀ ਸਥਿਤੀ ਕਿਹੋ ਜਿਹੀ ਨਜ਼ਰ ਆ ਰਹੀ ਹੈ, ਆਓ ਇਸ ਬਾਰੇ ਜਾਣਦੇ ਹਾਂ। ਭਾਰਤ ਦਾ ਨੌਜਵਾਨ ਲੈਗ ਸਪਿਨਰ ਰਵੀ ਬਿਸ਼ਨੋਈ ਹਾਲ ਹੀ ਵਿੱਚ ਆਸਟ੍ਰੇਲੀਆ ਖਿਲਾਫ ਲੜੀ ਵਿੱਚ ਸ਼ਾਨਦਾਰ ਪ੍ਰਦਰਸ਼ਨ ਸਦਕਾ ਪੰਜ ਸਥਾਨ ਅੱਗੇ ਆਉਂਦਿਆਂ ਆਈ ਸੀ ਸੀ ਟੀ ਟਵੰਟੀ ਕੌਮਾਂਤਰੀ ਗੇਂਦਬਾਜ਼ੀ ਰੈਂਕਿੰਗ ਵਿੱਚ ਸਿਖਰਲੇ ਸਥਾਨ ਉੱਤੇ ਕਾਬਜ਼ ਹੋ ਗਿਆ। ਬਿਸ਼ਨੋਈ ਨੇ ਪਿਛਲੇ ਦਿਨੀ ਆਸਟ੍ਰੇਲੀਆ ਖਿਲਾਫ ਮੁਕੰਮਲ ਹੋਈ ਲੜੀ ਵਿੱਚ ਪੰਜ ਮੈਚਾਂ ਦੌਰਾਨ ਨੌਂ ਵਿਕਟਾਂ ਲਈਆਂ ਸਨ। ਰਵੀ ਬਿਸ਼ਨੋਈ ਦੇ ਰੇਟਿੰਗ ਅੰਕ ਛੇ ਸੌ ਨੜਿਨਵੇਂ ਤੱਕ ਪਹੁੰਚ ਗਏ ਨੇ। ਉਸ ਨੇ ਇਸ ਤਰ੍ਹਾਂ ਪੰਜ ਸਥਾਨ ਅੱਗੇ ਆਉਂਦਿਆਂ ਅਫਗਾਨਿਸਤਾਨ ਦੇ ਸਪਿਨਰ ਰਾਸ਼ਿਦ ਖਾਨ ਨੂੰ ਸਿਖਰ ਤੋਂ ਥੱਲੇ ਖਿਸਕਾ ਦਿੱਤਾ ਹੈ, ਜਿਸ ਦੇ ਰੇਟਿੰਗ ਅੰਕ ਛੇ ਸੌ ਬਾਨਵੇਂ ਬਣਦੇ ਨੇ। ਸ਼੍ਰੀਲੰਕਾ ਦੇ ਸਪਿਨਰ ਵਨਿੰਦੂ ਹਸਰੰਗਾ ਅਤੇ ਇੰਗਲੈਂਡ ਦੇ ਆਦਿਲ ਰਸ਼ੀਦ ਸਾਂਝੇ ਤੌਰ ਤੇ ਤੀਜੇ ਸਥਾਨ ਉੱਤੇ ਮੌਜੂਦ ਨੇ, ਜਦਕਿ ਸ਼੍ਰੀਲੰਕਾ ਦਾ ਮਹੇਸ਼ ਥੀਕਸ਼ਣਾ ਸਿਖਰਲੇ ਪੰਜ ਗੇਂਦਬਾਜ਼ਾਂ ਵਿੱਚ ਸ਼ਾਮਲ ਹੈ। ਰਵੀ ਬਿਸ਼ਨੋਈ ਕ੍ਰਿਕਟ ਦੀ ਖੇਡ ਦੀ ਇਸ ਤੇਜ਼ ਤਰਾਰ ਵੰਨਗੀ ਯਾਨੀ ਕਿ ਟੀ ਟਵੰਟੀ ਕ੍ਰਿਕਟ ਵਿੱਚ ਸਿਖਰਲੇ ਦਸ ਵਿੱਚ ਕਾਬਜ਼ ਇਕਲੌਤਾ ਭਾਰਤੀ ਗੇਂਦਬਾਜ਼ ਹੈ, ਜਦਕਿ ਅਕਸ਼ਰ ਪਟੇਲ ਨੌਂ ਸਥਾਨ ਦੇ ਵਾਧੇ ਨਾਲ ਹੁਣ ਅਠਾਰ੍ਹਵੇਂ ਸਥਾਨ ਉੱਤੇ ਪਹੁੰਚ ਗਿਆ। ਭਾਰਤ ਨੂੰ ਟੀ ਟਵੰਟੀ ਕੌਮਾਂਤਰੀ ਲੜੀ ਵਿੱਚ ਆਸਟ੍ਰੇਲੀਆ ਦੀ ਟੀਮ ਖਿਲਾਫ ਚਾਰ ਇੱਕ ਦੇ ਫਰਕ ਨਾਲ ਜਿਤਾਉਣ ਵਾਲਾ ਕਪਤਾਨ ਸੂਰਿਆ ਕੁਮਾਰ ਯਾਦਵ ਬੱਲੇਬਾਜ਼ਾਂ ਦੀ ਰੈਂਕਿੰਗ ਵਿੱਚ ਸਿਖਰ ਉੱਤੇ ਹੁਣ ਵੀ ਕਾਇਮ ਹੈ, ਜਦਕਿ ਸਲਾਮੀ ਬੱਲੇਬਾਜ਼ ਰੁਤੂਰਾਜ ਗਾਇਕਵਾੜ ਇੱਕ ਸਥਾਨ ਹੇਠਾਂ ਖਿਸਕ ਕੇ ਹੁਣ ਸੱਤਵੇਂ ਸਥਾਨ ਉੱਤੇ ਪਹੁੰਚ ਗਿਆ। ਹਾਰਦਿਕ ਪਾਂਡਿਆ ਨੇ ਆਲਰਾਊਂਡਰ ਖਿਡਾਰੀਆਂ ਦੀ ਸੂਚੀ ਵਿੱਚ ਤੀਜਾ ਸਥਾਨ ਕਾਇਮ ਰੱਖਿਆ, ਬਾਵਜੂਦ ਇਸ ਦੇ ਕਿ ਸੱਟ ਲੱਗਣ ਕਾਰਨ ਉਹ ਆਸਟ੍ਰੇਲੀਆ ਖਿਲਾਫ ਲੜੀ ਵਿੱਚ ਨਹੀਂ ਸੀ ਖੇਡ ਸਕਿਆ। ਹੁਣ ਚਰਚਾ ਕਰਦੇ ਹਾਂ ਭਾਰਤ ਦੇ ਇੱਕ ਤਜਰਬੇਕਾਰ ਫੁੱਟਬਾਲ ਖਿਡਾਰੀ ਦੀ, ਜਿਸ ਨੇ ਬੀਤੇ ਦਿਨ ਖੇਡ ਤੋਂ ਸੰਨਿਆਸ ਲੈ ਲਿਆ। ਭਾਰਤ ਦੇ ਫੁੱਟਬਾਲ ਦੇ ਮਹਾਨ ਗੋਲਕੀਪਰਾਂ ਵਿੱਚੋਂ ਇੱਕ ਸੁਬਰਤੋ ਪੌਲ ਨੇ ਆਪਣੇ ਸੋਲਾਂ ਸਾਲਾਂ ਦੇ ਲੰਮੇ ਕਰੀਅਰ ਨੂੰ ਮੁਕੰਮਲ ਕਰਦੇ ਹੋਏ ਖੇਡ ਤੋਂ ਸੰਨਿਆਸ ਲੈਣ ਦਾ ਫੈਸਲਾ ਕੀਤਾ। ਸੁਬਰਤੋ ਪੌਲ ਨੇ ਸਾਲ ਦੋ ਹਜ਼ਾਰ ਸੱਤ ਵਿੱਚ ਲੈਬਨਾਨ ਦੇ ਖਿਲਾਫ ਵਿਸ਼ਵ ਕੱਪ ਕੁਆਲੀਫਾਇਰ ਵਿੱਚ ਆਪਣੀ ਸ਼ੁਰੂਆਤ ਕੀਤੀ ਅਤੇ ਭਾਰਤ ਲਈ ਕੁੱਲ ਪੈਂਹਠ ਮੈਚ ਖੇਡੇ। ਉਹ ਦੋਹਾ ਵਿੱਚ ਦੋ ਹਜ਼ਾਰ ਗਿਆਰਾਂ ਦੇ ਏਸ਼ੀਅਨ ਕੱਪ ਵਿੱਚ ਦੱਖਣੀ ਕੋਰੀਆ ਵਰਗੀ ਮਜ਼ਬੂਤ ਟੀਮ ਦੇ ਖਿਲਾਫ ਆਪਣੇ ਸ਼ਾਨਦਾਰ ਗੋਲਕੀਪਿੰਗ ਪ੍ਰਦਰਸ਼ਨ ਲਈ ਸਪਾਈਡਰਮੈਨ ਵਜੋਂ ਵੀ ਜਾਣਿਆ ਜਾਂਦਾ ਹੈ।
ਜਿਸ ਵਿੱਚ ਭਾਰਤ ਨੇ ਸਤਾਈ ਸਾਲਾਂ ਬਾਅਦ ਕੁਆਲੀਫਾਈ ਕੀਤਾ ਸੀ। ਸੁਬਰਤੋ ਪੌਲ ਨੇ ਉਸ ਪੂਰੇ ਟੂਰਨਾਮੈਂਟ ਵਿੱਚ ਵਿਰੋਧੀ ਟੀਮਾਂ ਦੀਆਂ ਪੈਂਤੀ ਤੋਂ ਜ਼ਿਆਦਾ ਗੋਲ ਕਰਨ ਦੀਆਂ ਕੋਸ਼ਿਸ਼ਾਂ ਨੂੰ ਅਸਫਲ ਕੀਤਾ ਸੀ ਅਤੇ ਉਦੋਂ ਤੋਂ ਉਹ ਟੀਮ ਦੇ ਸਟਾਰ ਖਿਡਾਰੀਆਂ ਵਿੱਚੋਂ ਇੱਕ ਬਣ ਗਏ ਸਨ। ਇੱਕ ਮੈਚ ਜਿਸ ਵਿੱਚ ਭਾਰਤ ਇੱਕ ਚਾਰ ਦੇ ਫਰਕ ਨਾਲ ਹਾਰ ਗਿਆ ਸੀ, ਉਥੇ ਦੱਖਣੀ ਕੋਰੀਆ ਵੱਲੋਂ ਗੋਲ ਉੱਤੇ ਵੀਹ ਸ਼ਾਟ ਲਾਏ ਗਏ ਸਨ, ਜਿਨ੍ਹਾਂ ਵਿੱਚੋਂ ਸੁਬਰਤੋ ਪੌਲ ਨੇ ਸੋਲਾਂ ਦਾ ਸਫਲਤਾਪੂਰਵਕ ਬਚਾਅ ਕੀਤਾ ਸੀ। ਸੁਬਰਤੋ ਪੌਲ ਨੇ ਕੋਚ ਸਟੀਫਨ ਕੌਂਸਟੈਂਟਾਈਨ ਦੇ ਮਾਰਗਦਰਸ਼ਨ ਵਿੱਚ ਸਾਲ ਦੋ ਹਜ਼ਾਰ ਅਠਾਰਾਂ ਵਿਸ਼ਵ ਕੱਪ ਕੁਆਲੀਫਾਇਰ ਵਿੱਚ ਭਾਰਤੀ ਟੀਮ ਦੀ ਕਪਤਾਨੀ ਵੀ ਕੀਤੀ ਸੀ। ਕਲੱਬ ਪੱਧਰ ਉੱਤੇ ਉਸ ਨੇ ਕੋਲਕਾਤਾ ਸ਼ਹਿਰ ਦੇ ਦੋਵੇਂ ਵੱਡੇ ਕਲੱਬਾਂ ਮੋਹਨ ਬਗਾਨ ਅਤੇ ਈਸਟ ਬੰਗਾਲ ਦੀ ਨੁਮਾਇੰਦਗੀ ਵੀ ਕੀਤੀ। ਪੱਛਮੀ ਬੰਗਾਲ ਦੇ ਸੋਦੇਪੁਰ ਦਾ ਰਹਿਣ ਵਾਲਾ ਛੱਤੀ ਸਾਲਾ ਸੁਬਰਤੋ ਪੌਲ ਯੂਰਪੀ ਦੇਸ਼ ਡੈਨਮਾਰਕ ਦੀ Danish super league team F C Vestjylland ਲਈ ਵੀ ਖੇਡਿਆ ਅਤੇ ਵਿਦੇਸ਼ਾਂ ਵਿੱਚ ਪੇਸ਼ੇਵਰ ਫੁੱਟਬਾਲ ਖੇਡਣ ਵਾਲਾ ਕੁੱਲ ਚੌਥਾ ਭਾਰਤੀ ਖਿਡਾਰੀ ਵੀ ਬਣਿਆ ਸੀ। ਇਸ ਤਜਰਬੇਕਾਰ ਖਿਡਾਰੀ ਦੇ ਭਾਰਤੀ ਫੁੱਟਬਾਲ ਦੇ ਵਿੱਚ ਪਾਏ ਗਏ ਯੋਗਦਾਨ ਦੀ ਕਾਫੀ ਸ਼ਲਾਘਾ ਹੋ ਰਹੀ ਹੈ। ਹੁਣ ਚੱਲਦੇ ਹਾਂ ਗੋਲਫ ਦੀ ਖੇਡ ਵੱਲ। ਦੁਨੀਆ ਦੇ ਨੰਬਰ ਇੱਕ ਗੋਲਫਰ ਸਕਾਈ ਸ਼ੈਫਲਰ ਨੇ ਆਪਣਾ ਸ਼ਾਨਦਾਰ ਪ੍ਰਦਰਸ਼ਨ ਜਾਰੀ ਰੱਖਦੇ ਹੋਏ ਪਹਿਲੀ ਵਾਰ ਹੀਰੋ ਵਰਲਡ ਚੈਲੰਜ ਦਾ ਖਿਤਾਬ ਜਿੱਤਿਆ, ਜਦਕਿ ਟੂਰਨਾਮੈਂਟ ਦੇ ਮੇਜ਼ਬਾਨ ਟਾਈਗਰ ਵੁੱਡਸ ਨੇ ਵੀ ਚੰਗੀ ਵਾਪਸੀ ਕੀਤੀ ਹੈ। ਸ਼ੈਫਲਰ ਨੇ ਆਖਰੀ ਦੌਰ ਤੋਂ ਪਹਿਲਾਂ ਤਿੰਨ ਸ਼ਾਟ ਦੀ ਬੜ੍ਹਤ ਬਣਾ ਰੱਖੀ ਸੀ। ਉਸ ਨੇ ਆਖਰੀ ਦੌਰ ਵਿੱਚ ਚਾਰ ਅੰਡਰ ਅਠਾਹਠ ਦਾ ਕਾਰਡ ਖੇਡਿਆ ਅਤੇ ਆਪਣਾ ਕੁੱਲ ਸਕੋਰ ਦੋ ਸੌ ਅਠਾਹਠ ਤੱਕ ਪਹੁੰਚਾਇਆ ਅਤੇ ਇਸ ਤਰ੍ਹਾਂ ਖਿਤਾਬ ਜਿੱਤਿਆ। ਉਸ ਨੂੰ ਖਿਤਾਬ ਜਿੱਤਣ ਉੱਤੇ ਦਸ ਲੱਖ ਅਮਰੀਕੀ ਡਾਲਰ ਦਾ ਇਨਾਮ ਮਿਲਿਆ। ਮੈਟ ਫਿਟਸਪੈਟਰਿਕ ਨੇ ਆਖਰੀ ਦੌਰ ਵਿੱਚ ਅੱਠ ਅੰਡਰ ਸਤਾਹਠ ਦੇ ਕਾਰਡ ਨਾਲ ਆਪਣਾ ਕੁੱਲ ਸਕੋਰ ਅੱਗੇ ਵਧਾਇਆ ਅਤੇ ਤੀਜਾ ਸਥਾਨ ਹਾਸਲ ਕੀਤਾ। ਇਸ ਦਰਮਿਆਨ ਸਾਰਿਆਂ ਦੀਆਂ ਨਜ਼ਰਾਂ ਟਾਈਗਰ ਵੁੱਡਸ ਉੱਤੇ ਟਿਕੀਆਂ ਹੋਈਆਂ ਸਨ। ਉਸ ਨੇ ਆਖਰੀ ਦੌਰ ਵਿੱਚ ਬਿਹਤਰ ਪ੍ਰਦਰਸ਼ਨ ਕੀਤਾ ਅਤੇ ਕਿਸੇ ਵੇਲੇ ਨੰਬਰ ਇੱਕ ਮੰਨੇ ਜਾਂਦੇ ਇਸ ਖਿਡਾਰੀ ਨੇ ਆਪਣੀ ਵਾਪਸੀ ਦੀਆਂ ਸੰਭਾਵਨਾਵਾਂ ਨੂੰ ਕਾਇਮ ਰੱਖਿਆ। ਚਰਚਿਤ ਕ੍ਰਿਕਟ ਲੀਗ ਆਈ ਪੀ ਐਲ ਲਈ ਤਿਆਰੀਆਂ ਹੁਣ ਤੇਜ਼ੀ ਨਾਲ ਚੱਲਣ ਲੱਗੀਆਂ ਨੇ। ਆਉਂਦੇ ਦਿਨੀ ਉੱਨੀ ਦਸੰਬਰ ਨੂੰ ਪੁਰਸ਼ਾਂ ਦੀ ਆਈ ਪੀ ਐਲ ਲਈ ਖਿਡਾਰੀਆਂ ਦੀ ਨਿਲਾਮੀ ਦੁਬਈ ਵਿੱਚ ਹੋਣੀ ਹੈ। ਇਸ ਤੋਂ ਪਹਿਲਾਂ ਔਰਤਾਂ ਦੀ ਆਈ ਪੀ ਐਲ ਲਈ ਇਹੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ।
ਗੁਜਰਾਤ ਜਾਇੰਟਸ ਨੇ ਮਹਿਲਾ ਪ੍ਰੀਮੀਅਰ ਲੀਗ ਨਿਲਾਮੀ ਵਿੱਚ ਪੰਜਾਬ ਦੀ ਤੇਜ਼ ਗੇਂਦਬਾਜ਼ ਕਾਸ਼ਵੀ ਗੌਤਮ ਨੂੰ ਦੋ ਕਰੋੜ ਰੁਪਏ ਵਿੱਚ ਆਪਣੀ ਟੀਮ ਵਿੱਚ ਸ਼ਾਮਲ ਕੀਤਾ। ਕਾਸ਼ਵੀ ਦੀ ਮੂਲ ਕੀਮਤ ਦਸ ਲੱਖ ਰੁਪਏ ਰੱਖੀ ਗਈ ਸੀ। ਗੁਜਰਾਤ ਜਾਇੰਟਸ ਅਤੇ ਯੂਪੀ ਵਾਰੀਅਰਸ ਦੋਵਾਂ ਟੀਮਾਂ ਨੇ ਇਸ ਖਿਡਾਰਨ ਲਈ ਬੋਲੀ ਲਾਈ, ਪਰ ਗੁਜਰਾਤ ਦੀ ਟੀਮ ਇਸ ਖਿਡਾਰਨ ਦੀਆਂ ਸੇਵਾਵਾਂ ਹਾਸਲ ਕਰਨ ਵਿੱਚ ਸਫਲ ਰਹੀ। ਇੱਕ ਹੋਰ ਨੌਜਵਾਨ ਭਾਰਤੀ ਕ੍ਰਿਕਟਰ ਕਰਨਾਟਕਾ ਦੀ ਬਾਈ ਸਾਲਾ ਵਰਿੰਦਾ ਦਿਨੇਸ਼ ਦੀ ਵੀ ਵੱਡੀ ਬੋਲੀ ਲੱਗੀ, ਜਿਸ ਨੂੰ ਯੂਪੀ ਵਾਰੀਅਰਸ ਨੇ ਇੱਕ ਦਸ਼ਮਲਵ ਤਿੰਨ ਕਰੋੜ ਰੁਪਏ ਵਿੱਚ ਖਰੀਦਿਆ। ਵਰਿੰਦਾ ਅਤੇ ਕਾਸ਼ਵੀ ਦੋਵੇਂ ਹਾਲ ਹੀ ਵਿੱਚ ਇੰਗਲੈਂਡ ਏ ਟੀਮ ਦੇ ਖਿਲਾਫ ਤਿੰਨ ਮੈਚਾਂ ਦੀ ਲੜੀ ਵਿੱਚ ਭਾਰਤ ਏ ਟੀਮ ਲਈ ਖੇਡੀਆਂ ਸਨ। ਨਿਲਾਮੀ ਦੇ ਸ਼ੁਰੂਆਤੀ ਪੜਾਅ ਵਿੱਚ ਆਸਟ੍ਰੇਲੀਆਈ ਕ੍ਰਿਕਟਰਾਂ ਲਈ ਉੱਚੀਆਂ ਬੋਲੀਆਂ ਵੇਖੀਆਂ ਗਈਆਂ, ਜਿਸ ਵਿੱਚ ਹਰਫਨ ਮੌਲਾ ਐਨਾਬੈਲ ਸਦਰਲੈਂਡ ਨੂੰ ਦਿੱਲੀ ਕੈਪੀਟਲਜ਼ ਨੇ ਦੋ ਕਰੋੜ ਰੁਪਏ ਵਿੱਚ ਖਰੀਦਿਆ। ਇਸ ਤੋਂ ਬਾਅਦ ਗੁਜਰਾਤ ਦੀ ਟੀਮ ਨੇ ਬੱਲੇਬਾਜ਼ ਫੋਬੀ ਲਿਚਫੀਲਡ ਨੂੰ ਇੱਕ ਕਰੋੜ ਰੁਪਏ ਵਿੱਚ ਟੀਮ ਵਿੱਚ ਸ਼ਾਮਲ ਕੀਤਾ। ਦੱਖਣੀ ਅਫਰੀਕਾ ਦੀ ਤੇਜ਼ ਗੇਂਦਬਾਜ਼ ਸ਼ਬਨੀਮ ਇਸਮਾਇਲ ਨੂੰ ਮੁੰਬਈ ਇੰਡੀਅਨਜ਼ ਨੇ ਇੱਕ ਦਸ਼ਮਲਵ ਦੋ ਸਿਫਰ ਕਰੋੜ ਰੁਪਏ ਖਰਚਦਿਆਂ ਆਪਣੀ ਟੀਮ ਵਿੱਚ ਸ਼ਾਮਲ ਕੀਤਾ, ਜੋ ਉਸ ਦੀ ਬੇਸ ਪ੍ਰਾਈਸ ਤੋਂ ਤਿੰਨ ਗੁਣਾ ਵੱਧ ਕੀਮਤ ਬਣੀ। ਐਤਕੀ ਔਰਤ ਖਿਡਾਰੀਆਂ ਲਈ ਇਹ ਟੀਮ ਤਿਆਰ ਕਰਨ ਦੀ ਪ੍ਰਕਿਰਿਆ ਕਾਫੀ ਚਰਚਿਤ ਰਹੀ ਹੈ। ਔਰਤਾਂ ਦੀ ਕ੍ਰਿਕਟ ਦੀ ਗੱਲ ਜਾਰੀ ਰੱਖਦੇ ਹੋਏ ਭਾਰਤੀ ਮਹਿਲਾ ਟੀਮ ਦੇ ਤਾਜ਼ਾ ਪ੍ਰਦਰਸ਼ਨ ਦੀ ਗੱਲ ਵੀ ਤੁਹਾਨੂੰ ਦੱਸਦੇ ਹਾਂ। ਭਾਰਤ ਅਤੇ ਇੰਗਲੈਂਡ ਦੀਆਂ ਔਰਤ ਕ੍ਰਿਕਟ ਟੀਮਾਂ ਦਰਮਿਆਨ ਤਿੰਨ ਮੈਚਾਂ ਦੀ ਟੀ ਟਵੰਟੀ ਲੜੀ ਖੇਡੀ ਗਈ ਹੈ। ਤਿੰਨ ਮੈਚਾਂ ਦੀ ਲੜੀ ਦੇ ਸ਼ੁਰੂਆਤੀ ਦੋਵੇਂ ਮੈਚਾਂ ਵਿੱਚ ਭਾਰਤ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਜਿਸ ਕਾਰਨ ਲੜੀ ਦੋ ਇੱਕ ਨਾਲ ਇੰਗਲੈਂਡ ਦੇ ਨਾਂ ਰਹੀ। ਇੰਗਲੈਂਡ ਨੇ ਪਹਿਲੇ ਦੋ ਮੈਚਾਂ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਕੇ ਜਿੱਤ ਦਰਜ ਕੀਤੀ ਅਤੇ ਇਸ ਤਰ੍ਹਾਂ ਸ਼ੁਰੂ ਤੋਂ ਹੀ ਭਾਰਤੀ ਟੀਮ ਉੱਤੇ ਦਬਦਬਾ ਬਰਕਰਾਰ ਰੱਖਿਆ। ਇੰਗਲੈਂਡ ਦੀ ਇਹ ਭਾਰਤ ਵਿਰੁੱਧ ਤੀਹ ਟੀ ਟਵੰਟੀ ਕੌਮਾਂਤਰੀ ਮੈਚਾਂ ਵਿੱਚ ਬਾਈਵੀਂ ਅਤੇ ਭਾਰਤੀ ਧਰਤੀ ਉੱਤੇ ਬਾਰਾਂ ਮੈਚਾਂ ਵਿੱਚ ਨੌਵੀਂ ਜਿੱਤ ਸਾਬਤ ਹੋਈ। ਭਾਰਤੀ ਟੀਮ ਇਸ ਲੜੀ ਦੌਰਾਨ ਹਾਲਾਤ ਨਾਲ ਚੰਗੀ ਤਰ੍ਹਾਂ ਤਾਲਮੇਲ ਨਹੀਂ ਬਿਠਾ ਸਕੀ ਅਤੇ ਇਸ ਤੋਂ ਇਲਾਵਾ ਉਸਨੇ ਕੁਝ ਗਲਤੀਆਂ ਵੀ ਕੀਤੀਆਂ, ਜਿਸ ਨਾਲ ਇਹ ਲੜੀ ਇੰਗਲੈਂਡ ਦੇ ਖਾਤੇ ਪਈ। ਇਸ ਲੜੀ ਦੌਰਾਨ ਸਪਾਟ ਪਿੱਚਾਂ ਉੱਤੇ ਗੇਂਦਬਾਜ਼ਾਂ ਨੂੰ ਜ਼ਿਆਦਾ ਮਦਦ ਨਹੀਂ ਸੀ ਮਿਲ ਰਹੀ ਅਤੇ ਭਾਰਤ ਨੇ ਚਾਰ ਸਪਿਨਰਾਂ ਦਾ ਇਸਤੇਮਾਲ ਵੀ ਕੀਤਾ, ਪਰ ਉਹਨਾਂ ਵੱਲੋਂ ਵਿਚਕਾਰਲੇ ਓਵਰਾਂ ਵਿੱਚ ਕਾਫੀ ਦੌੜਾਂ ਦਿੱਤੀਆਂ ਗਈਆਂ। ਭਾਰਤ ਵੱਲੋਂ ਖੱਬੇ ਹੱਥ ਦੀਆਂ ਦੋ ਸਪਿਨਰ ਗੇਂਦਬਾਜ਼ਾਂ ਸ਼੍ਰੇਯੰਕਾ ਪਾਟਿਲ ਅਤੇ ਸੈਕਾ ਇਸ਼ਾਕ ਨੂੰ ਡੈਬਿਊ ਕਰਨ ਭਾਵ ਪਹਿਲੀ ਵਾਰ ਭਾਰਤ ਦੀ ਤਰਫੋਂ ਖੇਡਣ ਦਾ ਮੌਕਾ ਦਿੱਤਾ ਗਿਆ, ਹਾਲਾਂਕਿ ਕੁਝ ਮੌਕਿਆਂ ਉੱਤੇ ਉਹ ਮਹਿੰਗੀਆਂ ਸਾਬਤ ਹੋਈਆਂ। ਇੱਥੋਂ ਤੱਕ ਕਿ ਇਸ ਲੜੀ ਵਿੱਚ ਤਜਰਬੇਕਾਰ ਸਪਿਨਰ ਦੀਪਤੀ ਸ਼ਰਮਾ ਵੀ ਜ਼ਿਆਦਾ ਪ੍ਰਭਾਵਿਤ ਨਹੀਂ ਕਰ ਸਕੀ।
ਇੰਗਲੈਂਡ ਦੀ ਮਹਿਲਾ ਟੀਮ ਖਿਲਾਫ ਤਿੰਨ ਮੈਚਾਂ ਦੀ ਇਸ ਟੀ ਟਵੰਟੀ ਲੜੀ ਤੋਂ ਬਾਅਦ ਭਾਰਤੀ ਮਹਿਲਾ ਟੀਮ ਇੰਗਲੈਂਡ ਵਿਰੁੱਧ ਇੱਕ ਟੈਸਟ ਮੈਚ ਖੇਡੇਗੀ ਅਤੇ ਫਿਰ ਖੇਡ ਦੇ ਤਿੰਨੇ ਸਰੂਪਾਂ ਵਿੱਚ ਆਸਟ੍ਰੇਲੀਆ ਦੀ ਟੀਮ ਦਾ ਵੀ ਆਉਂਦੇ ਦਿਨਾਂ ਦੌਰਾਨ ਸਾਹਮਣਾ ਕਰੇਗੀ। ਅਖੀਰ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ ਕਲੱਬ ਫੁੱਟਬਾਲ ਸੀਜ਼ਨ ਦੇ ਤਾਜ਼ਾ ਮੁਕਾਬਲਿਆਂ ਸੰਬੰਧੀ। ਫਰਾਂਸ ਦੇਸ਼ ਵਿੱਚ ਤਾਕਤਵਰ ਟੀਮ ਪੈਰਿਸ ਸੇਂਟ ਜਰਮੈਨ ਯਾਨੀ ਕਿ ਪੀ ਐਸ ਜੀ ਨੇ ਨੈਂਟੈਸ ਕਲੱਬ ਨੂੰ ਦੋ ਇੱਕ ਨਾਲ ਹਰਾ ਕੇ ਫਰਾਂਸ ਦੀ ਚੋਟੀ ਦੀ ਘਰੇਲੂ ਫੁੱਟਬਾਲ ਲੀਗ ਲੀਗ ਵਨ ਵਿੱਚ ਲਗਾਤਾਰ ਅੱਠਵੀਂ ਜਿੱਤ ਦਰਜ ਕਰਕੇ ਅੰਕ ਸੂਚੀ ਵਿੱਚ ਸਿਖਰਲੇ ਸਥਾਨ ਉੱਤੇ ਆਪਣੀ ਸਥਿਤੀ ਹੋਰ ਮਜ਼ਬੂਤ ਕਰ ਲਈ ਹੈ। ਇੱਕ ਹੋਰ ਮੈਚ ਵਿੱਚ ਦਸ ਖਿਡਾਰੀਆਂ ਦੇ ਨਾਲ ਖੇਡਦੇ ਹੋਏ ਮੋਨਾਕੋ ਕਲੱਬ ਨੇ ਰੇਨੈਸ ਦੀ ਟੀਮ ਨੂੰ ਦੋ ਇੱਕ ਨਾਲ ਹਰਾ ਕੇ ਜਿੱਤ ਦਰਜ ਕੀਤੀ ਅਤੇ ਇਸ ਜਿੱਤ ਜ਼ਰੀਏ ਨੀਸ ਕਲੱਬ ਨੂੰ ਪਛਾੜ ਕੇ ਅੰਕ ਸੂਚੀ ਵਿੱਚ ਦੂਜਾ ਸਥਾਨ ਹਾਸਲ ਕਰ ਲਿਆ। ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਸਾਊਦੀ ਅਰਬ ਵਿਖੇ ਫੀਫਾ ਕਲੱਬ ਵਿਸ਼ਵ ਕੱਪ ਦੇ ਮੁਕਾਬਲੇ ਵੀ ਸ਼ੁਰੂ ਹੋ ਗਏ ਨੇ, ਜੋ ਆਉਂਦੀ ਬਾਈ ਦਸੰਬਰ ਤੱਕ ਚੱਲਣਗੇ। ਇਸ ਦੇ ਨਾਲ ਹੀ ਅੱਜ ਦੇ ਖੇਡ ਸੰਸਾਰ ਦੇ ਇਸ ਤਾਜ਼ਾ ਅੰਕ ਦਾ ਵੇਲਾ ਵੀ ਮੁਕੰਮਲ ਹੁੰਦਾ ਹੈ, ਪਰ ਖੇਡਾਂ ਦੀ ਦੁਨੀਆ ਦੇ ਮੁਕਾਬਲੇ ਲਗਾਤਾਰ ਚੱਲਦੇ ਰਹਿਣੇ ਨੇ ਅਤੇ ਆਉਂਦੇ ਦਿਨਾਂ ਦੇ ਸਾਰੇ ਮੁਕਾਬਲਿਆਂ ਦੀ ਸਾਰੀ ਤਾਜ਼ਾ ਤਰੀਨ ਜਾਣਕਾਰੀ ਇਸੇ ਤਰ੍ਹਾਂ ਖੇਡ ਸੰਸਾਰ ਦੇ ਅਗਲੇ ਅੰਕ ਵਿੱਚ ਤੁਹਾਡੇ ਲਈ ਪੇਸ਼ ਕਰਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਪ੍ਰੋਗਰਾਮ ਵੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।